ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਚਨ ਅਮੋਲਾ। ਦਸ਼ਮੇਸ਼ ਪਿਤਾ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਖਾਲਸਾ ਪੰਥ ਦੀ ਸਾਜਣਾ ਕੀਤੀ ਔਰ ਆਪਣੇ ਪਿਆਰੇ ਖਾਲਸੇ ਨੂੰ ਹੋਲੇ ਮਹੱਲੇ ਵਰਗਾ ਕੌਮੀ ਤਿਉਹਾਰ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਬੇਸ਼ੱਕ ਇਹ ਤਿਉਹਾਰ ਜਿਵੇਂ ਕਿ ਹੋਲੀ ਹੈ, ਹੋਲੀ ਦੇਸ਼ ਦੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਤਰੀਕਿਆਂ ਦੇ ਨਾਲ ਹੋਲੀ ਮਨਾਈ ਜਾਂਦੀ ਹੈ। ਕੋਈ ਪਾਣੀ ਪਾ ਕੇ ਹੋਲੀ ਖੇਡਦਾ ਹੈ, ਕੋਈ ਰੰਗ ਪਾ ਕੇ ਹੋਲੀ ਖੇਡਦਾ ਹੈ, ਕੋਈ ਇੱਕ ਦੂਜੇ ਉੱਪਰ ਗੋਬਰ ਪਾ ਕੇ ਖੇਡਦਾ ਹੈ, ਕੋਈ ਗੰਦਗੀ ਪਾ ਕੇ ਖੇਡਦਾ ਹੈ ਔਰ ਲੱਠ ਮਾਰ ਹੋਲੀ ਵੀ ਹਿੰਦੁਸਤਾਨ ਦੇ ਵਿੱਚ ਖੇਡੀ ਜਾਂਦੀ ਹੈ। ਇਹ ਬਾਕੀ ਧਰਮਾਂ ਦੀ ਆਪੋ ਆਪਣੀ ਇੱਕ ਪਰੰਪਰਾ ਹੈ। ਪਰ ਕਲਗੀਧਰ ਪਾਤਸ਼ਾਹ ਨੇ ਜਿੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਖਾਲਸੇ ਨੂੰ ਸਾਜ ਕੇ ਖਾਲਸੇ ਨੂੰ ਇੱਕ ਨਿਆਰਾਪਨ ਬਖਸ਼ਿਸ਼ ਕੀਤਾ, ਖਾਲਸੇ ਨੂੰ ਵੱਖਰੀ ਹੋਂਦ ਹਸਤੀ ਬਖਸ਼ਿਸ਼ ਕੀਤੀ ਔਰ ਖਾਲਸੇ ਨੂੰ ਸਰਵੋਤਮ ਕਲਗੀਧਰ ਪਾਤਸ਼ਾਹ ਨੇ ਦੱਸਿਆ ਕਿ ਇਹ ਜਿਹੜਾ ਮੇਰਾ ਖਾਲਸਾ ਹੈ, ਇਹ ਬਾਕੀ ਸਾਰੇ ਸੰਸਾਰ ਤੋਂ ਨਿਆਰਾ ਹੈ। ਔਰ ਸਤਿਗੁਰਾਂ ਦੇ ਬਚਨ ਵੀ ਨੇ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਕਲਗੀਧਰ ਪਾਤਸ਼ਾਹ ਗੁਰਦੁਆਰਾ ਹੋਲਗੜ੍ਹ ਸਾਹਿਬ ਜੀ ਦੇ ਪਾਵਨ ਅਸਥਾਨ ਤੇ ਸਿੰਘਾਂ ਦੇ ਕੋਲੋਂ ਮਸਨੂਈ ਖੇਡਾਂ ਕਰਵਾਇਆ ਕਰਦੇ ਸਨ। ਇੱਕ ਗਰੁੱਪ ਨੇ ਹੱਲਾ ਕਰਨਾ ਦੂਜੇ ਤੇ, ਦੂਜੇ ਨੇ ਹੱਲਾ ਰੋਕਣਾ ਔਰ ਜਿਸ ਗਰੁੱਪ ਨੇ ਉਸ ਹੱਲੇ ਦੇ ਵਿੱਚ, ਉਹਨਾਂ ਮਸਨੂਈ ਖੇਡਾਂ ਦੇ ਵਿੱਚ ਜਿੱਤ ਪ੍ਰਾਪਤ ਕਰਨੀ ਤੇ ਕਲਗੀਧਰ ਪਾਤਸ਼ਾਹ ਉਸ ਗਰੁੱਪ ਨੂੰ, ਉਸ ਜਥੇ ਨੂੰ ਸੱਚੇ ਪਾਤਸ਼ਾਹ ਬੜਾ ਸਨਮਾਨ ਦਿਆ ਕਰਦੇ ਸਨ, ਸਰੋਪੇ ਦਿਆ ਕਰਦੇ ਸਨ, ਪਿਆਰ ਕਰਦੇ ਸਨ। ਔਰ ਜਿਹੜਾ ਧੜਾ ਉਸ ਹੱਲੇ ਵਿੱਚ ਹਾਰ ਜਾਂਦਾ ਸੀ, ਉਸ ਧੜੇ ਨੂੰ ਵੀ ਤਿਆਰੀ ਕਰਨ ਵਾਸਤੇ ਕਲਗੀਧਰ ਪਾਤਸ਼ਾਹ ਅਸੀਸਾਂ ਦੇ ਕੇ, ਪਿਆਰ ਦੇ ਕੇ ਤੇ ਉਤਸ਼ਾਹਤ ਕਰਿਆ ਕਰਦੇ ਸਨ। ਕਲਗੀਧਰ ਪਾਤਸ਼ਾਹ ਨੇ ਇਹ ਬਚਨ ਕੀਤੇ ਸਨ ਕਿ ਜਦੋਂ ਹੋਲੇ ਮਹੱਲੇ ਦੇ ਤਿਉਹਾਰ ਤੇ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਖਾਲਸਾ ਇਕੱਤਰ ਹੋਇਆ ਕਰੇਗਾ ਤੇ ਉਸ ਖਾਲਸੇ ਦੇ ਵਿੱਚ ਅਸੀਂ ਆਪ ਸ਼ਾਮਲ ਹੋਇਆ ਕਰਾਂਗੇ। ਔਰ ਇਸ ਗੱਲ ਵਿੱਚ ਕੋਈ ਦੋ ਰਾਵਾਂ ਨਹੀਂ, ਕੋਈ ਸ਼ੱਕ ਨਹੀਂ ਕਿ ਜਿੱਥੇ ਤਿਆਰ ਬਰ ਤਿਆਰ ਖਾਲਸਾ ਭਾਵੇਂ ਉਹ ਇੱਕ ਹੀ ਬੈਠਾ ਹੈ, ਉਹ ਕਲਗੀਧਰ ਪਾਤਸ਼ਾਹ ਦੀ ਮਿਹਰ ਉਸ ਸਿੱਖ ਤੇ, ਉਸ ਖਾਲਸੇ ਤੇ ਹੈ। ਔਰ ਹੋਲੇ ਮਹੱਲੇ ਦੇ ਤਿਉਹਾਰ ਵਿੱਚ ਜਿੱਥੇ ਨਿਹੰਗ ਸਿੰਘ, ਦਲ ਪੰਥ, ਟਕਸਾਲਾਂ, ਵੱਖ-ਵੱਖ ਜਥੇਬੰਦੀਆਂ, ਸੰਪਰਦਾਵਾਂ, ਸੰਸਥਾਵਾਂ ਉੱਥੇ ਪਹੁੰਚ ਕਰਕੇ ਹਾਜ਼ਰੀ ਲਵਾਉਂਦੀਆਂ, ਉੱਥੇ ਨਿਹੰਗ ਸਿੰਘਾਂ ਦੇ ਜਿਹੜਾ ਜਲੌ ਹੈ, ਉਹ ਦੇਖਣ ਯੋਗ ਹੁੰਦਾ ਹੈ। ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀ ਹੈ ਔਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਤੋਂ ਹੋਲੇ ਮਹੱਲੇ ਵਾਲੇ ਦਿਨ ਦੀਵਾਨ ਸਜਿਆ ਹੁੰਦਾ ਹੈ ਔਰ ਦੁਪਹਿਰ ਦੇ 12 ਵਜੇ ਅਰਦਾਸ ਕਰਕੇ ਤੇ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਮਹੱਲੇ ਦੀ ਜਿਹੜੀ ਆਰੰਭਤਾ ਹੈ, ਉਹ ਕੀਤੀ ਜਾਂਦੀ ਹੈ ਔਰ ਮਹੱਲੇ ਦੀ ਸਮਾਪਤੀ ਮਾਤਾ ਜੀਤੋ ਜੀ ਦਾ ਜਿਹੜਾ ਦੇਹੁਰਾ ਹੈ, ਜਿਹੜਾ ਅਸਥਾਨ ਹੈ, ਉੱਥੇ ਜਾ ਕੇ ਤੇ ਮਹੱਲੇ ਦੀ ਸਮਾਪਤੀ ਹੁੰਦੀ ਹੈ। ਚਰਨ ਗੰਗਾ ਸਟੇਡੀਅਮ ਦੇ ਵਿੱਚ ਨਿਹੰਗ ਸਿੰਘ ਫੌਜਾਂ ਪਹੁੰਚਦੀਆਂ ਨੇ, ਸੰਗਤਾਂ ਪਹੁੰਚਦੀਆਂ ਨੇ। ਉੱਥੇ ਘੋੜਸਵਾਰੀ, ਨੇਜੇਬਾਜ਼ੀ, ਗੱਤਕੇਬਾਜ਼ੀ ਇਤਿਆਦਿਕ ਜਿਹੜੇ ਜੌਹਰ ਨੇ, ਉਹ ਨਿਹੰਗ ਸਿੰਘ ਜਥੇਬੰਦੀਆਂ ਦਿਖਾਉਂਦੀਆਂ। ਸੋ ਹੋਲੇ ਮਹੱਲੇ ਦੇ ਤਿਉਹਾਰ ਦਾ ਜਿਹੜਾ ਉਹ ਅਲੌਕਿਕ ਨਜ਼ਾਰਾ ਹੈ, ਉਹ ਦੇਖਣ ਯੋਗ ਹੁੰਦਾ ਹੈ, ਦਰਸ਼ਨ ਕਰਨ ਯੋਗ ਹੁੰਦਾ ਹੈ। ਸਮੁੱਚੇ ਖਾਲਸੇ ਨੂੰ, ਸਮੁੱਚੇ ਖਾਲਸਾ ਪੰਥ ਨੂੰ ਇਹ ਬੇਨਤੀ ਹੈ ਕਿ ਇਸ ਪਾਵਨ ਤਿਉਹਾਰ ਤੇ ਸ਼੍ਰੀ ਅਨੰਦਪੁਰ ਸਾਹਿਬ, ਸ਼੍ਰੀ ਕੇਸਗੜ੍ਹ ਸਾਹਿਬ ਜੀ ਵਿਖੇ 15 ਤਰੀਕ ਨੂੰ, ਔਰ 15 ਤਰੀਕ ਤੋਂ ਪਹਿਲਾਂ ਵੀ ਇੱਥੇ ਸੰਗਤਾਂ ਦੀ ਆਮਦ ਤਾਂ ਹੋ ਚੁੱਕੀ ਹੈ ਔਰ 10 ਤਰੀਕ ਨੂੰ ਹੋਲੇ ਮਹੱਲੇ ਦੇ ਪਹਿਲੇ ਪੜਾਅ ਦੀ ਆਰੰਭਤਾ ਵੀ ਹੋ ਚੁੱਕੀ ਹੈ ਗੁਰਦੁਆਰਾ ਪਤਾਲਪੁਰੀ ਸਾਹਿਬ ਜੀ, ਕੀਰਤਪੁਰ ਸਾਹਿਬ ਜੀ ਤੋਂ, ਔਰ 12 ਤਰੀਕ ਨੂੰ ਪਹਿਲੇ ਪੜਾਅ ਦੀ ਸੰਪੂਰਨਤਾ ਹੋਣੀ ਹੈ ਔਰ 13 ਤਰੀਕ ਨੂੰ ਦੂਜੇ ਪੜਾਅ ਦੀ ਆਰੰਭਤਾ ਹੋਣੀ ਹੈ ਔਰ 15 ਤਰੀਕ ਨੂੰ ਹੋਲਾ ਮਹੱਲਾ ਜਿਹੜਾ ਉਹ ਮਹੱਲਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਸਜਾਇਆ ਜਾਣਾ। ਸਮੁੱਚੀਆਂ ਸੰਗਤਾਂ ਨੂੰ ਖਾਲਸੇ ਦੇ ਇਸ ਕੌਮੀ ਤਿਉਹਾਰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਦੇਖੋ, ਹੋਲਾ ਮਹੱਲਾ ਗੁਰੂ ਕਾ ਬਖਸ਼ਿਆ ਹੋਇਆ ਤਿਉਹਾਰ ਹੈ ਔਰ ਬੜੀਆਂ ਸੰਗਤਾਂ ਉੱਥੇ ਸੇਵਾ ਕਰਦੀਆਂ ਨੇ। ਕੋਈ ਲੰਗਰਾਂ ਦੀ ਸੇਵਾ ਕਰਦਾ ਹੈ, ਕੋਈ ਜੋੜਿਆਂ ਦੀ ਸੇਵਾ ਕਰਦਾ ਹੈ, ਕੋਈ ਟਰਾਂਸਪੋਰਟ ਦੀ ਸੇਵਾ ਕਰਦਾ ਹੈ, ਕੋਈ ਮੈਡੀਕਲ ਦੀ ਸੇਵਾ ਕਰਦਾ ਹੈ ਔਰ ਬਹੁਤ ਸੰਗਤਾਂ ਚਾਅ ਤੇ ਸ਼ਰਧਾ ਦੇ ਨਾਲ ਨਤਮਸਤਕ ਹੋਣ ਵਾਸਤੇ ਲੱਖਾਂ ਦੀ ਗਿਣਤੀ ਵਿੱਚ ਜਾਂਦੀਆਂ। ਦੇਸ਼ ਵਿਦੇਸ਼ ਤੋਂ ਸੰਗਤਾਂ ਪਹੁੰਚਦੀਆਂ, ਦੇਸ਼ ਵਿਦੇਸ਼ ਦਾ ਮੀਡੀਆ ਉੱਥੇ ਪਹੁੰਚਦਾ। ਪਰ ਇੱਕ ਬੇਨਤੀ ਹਰ ਵਾਰ ਕੀਤੀ ਜਾਂਦੀ ਹੈ ਔਰ ਇੱਕ ਸੰਗਤ ਦੇ ਵਿੱਚ ਬੜੀ ਵੱਡੀ ਇਸ ਗੱਲ ਦੀ ਸ਼ਿਕਾਇਤ ਵੀ ਹੈ ਕਿ ਜਿਹੜੇ ਹੁੱਲੜਬਾਜ਼ ਸਾਡੇ ਵੀਰ, ਸਾਡੇ ਬੱਚੇ, ਨੌਜਵਾਨ ਮੋਟਰਸਾਈਕਲਾਂ ਤੇ ਚੜ੍ਹ ਕੇ ਤਿੰਨ ਤਿੰਨ ਚਾਰ ਚਾਰ ਜਣੇ ਮੋਟਰਸਾਈਕਲਾਂ ਦੇ ਸਲੈਂਸਰ ਲਾਹ ਕੇ ਉਹਨਾਂ ਦੇ ਪਟਾਕੇ ਪਾਉਂਦੇ ਹੋਏ ਜਾਂ ਟਰੈਕਟਰਾਂ ਦੇ ਉੱਤੇ ਵੱਡੇ ਵੱਡੇ ਸਪੀਕਰ ਲਾ ਕੇ ਉੱਚੀ ਆਵਾਜ਼ ਵਿੱਚ ਜਿਹੜਾ ਸ਼ੋਰ ਪ੍ਰਦੂਸ਼ਣ ਹੈ ਉਹ ਕਰਦੇ ਹੋਏ, ਹੁੱਲੜਬਾਜ਼ੀ ਕਰਦੇ ਹੋਏ ਅਨੰਦਪੁਰ ਸਾਹਿਬ ਜਾਂਦੇ ਨੇ। ਉਹਨਾਂ ਨੂੰ ਬੇਨਤੀ ਹੈ ਕਿ ਇਹ ਤੋਂ ਗੁਰੇਜ਼ ਕਰੋ, ਕਿਉਂਕਿ ਕਈ ਵੇਰਾਂ ਉਸ ਹੁੱਲੜਬਾਜ਼ੀ ਵਿੱਚ ਬਹੁਤ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ। ਲੋਕਾਂ ਦੇ ਜਵਾਨ ਪੁੱਤ, ਬੱਚੇ ਕਈ ਵਾਰ ਐਕਸੀਡੈਂਟ ਹੋ ਕੇ ਜਾਂ ਕਿਸੇ ਕਾਰਨ ਕਰਕੇ ਮੌਤ ਦੇ ਮੂੰਹ ਵਿੱਚ ਜਾ ਪੈਂਦੇ ਨੇ ਔਰ ਲੋਕਾਂ ਨੂੰ ਪਰੇਸ਼ਾਨੀ ਵੀ ਹੁੰਦੀ ਹੈ। ਕਈ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਜ਼ਖਮੀ ਵੀ ਹੋ ਜਾਂਦੇ ਨੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਪਾਵਨ ਤਿਉਹਾਰ ਤੇ ਕਿਸੇ ਪ੍ਰਕਾਰ ਦੀ ਕੋਈ ਵੀ ਹੁੱਲੜਬਾਜ਼ੀ ਨਾ ਕਰਕੇ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਦੇ ਪਾਤਰ ਬਣੀਏ। ਔਰ ਲੰਗਰ ਲਾਉਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਕੋਈ ਵੀ ਐਸਾ ਮਟੀਰੀਅਲ ਲੰਗਰ ਦੇ ਵਿੱਚ ਨਾ ਵਰਤਿਆ ਜਾਏ ਜਿਸ ਕਾਰਨ ਕਰਕੇ ਜਿਹੜਾ ਵਾਤਾਵਰਣ ਹੈ ਉਹ ਪ੍ਰਦੂਸ਼ਿਤ ਹੋਵੇ। ਵਾਤਾਵਰਣ ਪ੍ਰਦੂਸ਼ਿਤ ਨਹੀਂ ਕਰਨਾ। ਜਿਹੜੇ ਡਿਸਪੋਜ਼ੇਬਲ ਦੀ ਵਰਤੋਂ ਕਰਨੀ ਹੈ, ਉਹ ਡਿਸਪੋਜ਼ੇਬਲ ਵਰਤਿਆ ਜਾਏ ਕਿ ਜਿਸ ਦੇ ਵਰਤਣ ਦੇ ਨਾਲ ਕੋਈ ਜਿਹੜਾ ਧਰਤੀ ਦਾ ਜਿਹੜਾ ਵਾਤਾਵਰਣ ਹੈ, ਉਹ ਖਰਾਬ ਨਾ ਹੋਵੇ ਔਰ ਲੰਗਰਾਂ ਦੇ ਵਿੱਚ ਜਿਹੜੀਆਂ ਮਿਆਰੀ ਵਸਤੂਆਂ ਨੇ ਉਹ ਵਰਤੀਆਂ ਜਾਣ ਔਰ ਸਾਫ਼ ਸਫਾਈ ਦਾ ਖਾਸ ਕਰਕੇ ਖਿਆਲ ਰੱਖਿਆ ਜਾਏ, ਤਾਂ ਕਿ ਸਾਡੀ ਸਭ ਦੀ ਉੱਥੇ ਸੇਵਾ ਕਰਨ ਵਾਲਿਆਂ ਦੀ ਔਰ ਲੰਗਰ ਛਕਣ ਵਾਲਿਆਂ ਦੀ ਜਿਹੜੀ ਸਿਹਤ ਹੈ ਉਹ ਬਿਲਕੁਲ ਨਰੋਈ ਅਤੇ ਤੰਦਰੁਸਤ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।